ਕੌਡੀ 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 ਕੌਡੀ।
ਯਾਰ ਇੱਕ ਕੈਮਰਾ ਇਹਨਾਂ ਸ਼ਖਸੀਅਤਾਂ ਦੇ ਲਾ ਦੇ। ਇਹ ਸੋਨੀਆ ਫੱਕਰ ਝੰਡੇ ਵਾਲਾ ਅੱਜ ਦੇ ਸਮੇਂ ਦਾ ਇਹ ਟੌਪ ਦਾ ਜਾਫੀ ਬਣ ਗਿਆ। ਇੱਕ ਵਾਰੀ ਦਰਸ਼ਕੋ ਤਾੜੀ ਮਾਰੋ ਇਹਦੇ ਲਈ। ਪਰ ਜਿਹੜੀ ਇਹਦੀ ਮਿਹਨਤ ਦੇ ਪਿੱਛੇ ਇਹ ਖਿਡਾਰੀ ਆ ਨਾ ਚੋਟੀ ਦਾ, ਇਹਦੀ ਮਿਹਨਤ ਦੇ ਪਿੱਛੇ, ਇਹਦੇ ਟੌਪ ਦੇ ਬਣਨ ਦੇ ਪਿੱਛੇ ਇਹਦੇ ਪਾਪੇ ਦੀ ਬਹੁਤ ਸਖਤ ਮਿਹਨਤ ਮੈਂ ਆਪਦੇ ਅੱਖਾਂ ਨਾਲ ਦੇਖੀ ਹੈ। ਇਹਨੂੰ ਹੱਥਾਂ ਦੇ ਨਾਲ ਲੋਹੇ ਵਾਲੀਆਂ ਪੇਟੀਆਂ ਕੁੱਟ-ਕੁੱਟ ਕੇ, ਟੇਚੀ ਕੇਸ ਕੁੱਟ-ਕੁੱਟ ਕੇ, ਜਿਵੇਂ ਕਹਿੰਦੇ ਨਾ, ਮਿਹਨਤ ਕਰਕੇ ਆਪਣਾ ਪੁੱਤ ਉਹ ਸਟਾਰ ਬਣਾਇਆ। ਇੱਕ ਵਾਰੀ ਬਾਈ ਗੁਰਮੀਤ ਦੇ ਨਾਂ ਦੀ ਤਾੜੀ ਮਾਰ ਦਿਓ ਮਿੱਤਰ ਪਿਆਰਿਓ। ਇਹ ਦੁਨੀਆ ਦਾ ਮਹਾਨ ਜੇ ਅੱਜ ਬਣਿਆ ਨਾ, ਤੇ ਇਸ ਖਿਡਾਰੀ ਦੇ ਪਿੱਛੇ ਇਹਦਾ ਪਿਓ ਖੜਾ ਹੈ। ਇਹ ਜਿਵੇਂ ਕਹਿੰਦੇ ਹੁੰਦੇ ਨੇ, ਗੂੜੀ ਯਾਰੀ ਪੈ ਗਈ ਪਿਓ ਤੇ ਪੁੱਤ ਦੀ ਯਾਰੀ ਆਹ ਹੁੰਦੀ ਆ ਪਿਓ ਤੇ ਪੁੱਤ ਦੀ ਯਾਰੀ। ਅੱਜ ਪੁੱਤ ਨੇ ਪਿਓ ਦਾ ਨਾਂ ਦੁਨੀਆ ਭਰ ਦੇ ਵਿੱਚ ਰੁਸ਼ਨਾ ਦਿੱਤਾ। ਮੈਨੂੰ ਯਾਦ ਹੈ ਉਹ ਟਾਈਮ ਗੁਰਮੀਤ, ਜੇ ਤੂੰ ਕਹਿੰਦਾ ਸੀ ਕਿ ਮੇਰਾ ਪੁੱਤ ਕਾਮਯਾਬ ਹੋ ਜੂ ਜਸਵਿੰਦਰ, ਅੱਜ ਤੇਰੇ ਪੁੱਤ ਦੀ ਕਾਮਯਾਬੀ ਤੇ ਪੂਰੀ ਦੁਨੀਆ ਖੁਸ਼ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਸ਼ਖਸੀਅਤਾਂ ਦੇ ਨਾਂ ਦੀਆਂ। ਇਹ ਸੋਨੀ ਤੇ ਮੀਤਾ ਬਾਈ ਆਏ ਆ ਅੱਜ ਦੇ ਕਬੱਡੀ ਕੱਪ ਤੇ।
Final match.
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।